ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਵਾਲੇਕੁਮ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਤੇ ਤੁਹਾਡੇ ਐਗਜ਼ਾਮ ਦੀ ਪ੍ਰੈਪਰੇਸ਼ਨ ਵਧੀਆ ਚੱਲਦੀ ਹੋਵੇਗੀ। ਅਸੀਂ ਤੁਹਾਡਾ ਆਪਣੇ YouTube channel Punjab Aspirant ਤੇ ਸਵਾਗਤ ਕਰਦੇ ਹਾਂ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਚੌਦਾਂ ਜੁਲਾਈ ਤੋਂ ਲੈ ਕੇ ਵੀਹ ਜੁਲਾਈ ਤੱਕ ਦੇ ਕਰੰਟ ਅਫੇਅਰ ਡਿਸਕਸ ਕਰਾਂਗੇ। ਜੇ ਤੁਸੀਂ ਤਿਆਰੀ ਕਰ ਰਹੇ ਹੋ Punjab Police, Naib Tehsildar, senior assistant, patwari, jail warden, excise, P W C clerk ਜਾਂ ਪੰਜਾਬ ਦੇ ਕਿਸੇ ਵੀ ਐਗਜ਼ਾਮ ਦੀ, ਤਾਂ ਤੁਹਾਡੇ ਲਈ ਇਹ ਵੀਡੀਓ ਬਿਲਕੁਲ ਖਾਸ ਰਹੇਗੀ। ਅਸੀਂ ਨਾ ਸਿਰਫ ਇਸ ਵੀਡੀਓ ਵਿੱਚ ਸਵਾਲਾਂ ਦੇ ਜਵਾਬ ਦੇਵਾਂਗੇ, ਸਗੋਂ ਸਵਾਲਾਂ ਦੇ ਨਾਲ ਨਾਲ ਸੰਬੰਧਿਤ ਸਟੈਟਿਕ ਜੀਕੇ ਵੀ ਡਿਸਕਸ ਕਰਾਂਗੇ। ਵੀਡੀਓ ਅਖੀਰ ਤੱਕ ਜ਼ਰੂਰ ਵੇਖਣਾ। ਜੇ ਵੀਡੀਓ ਪਸੰਦ ਆਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਸ਼ੁਰੂ ਕਰਦੇ ਹਾਂ ਫਿਰ ਅੱਜ ਦੇ ਪਹਿਲੇ ਕੁਐਸਚਨ ਦੇ ਨਾਲ। ਅੱਜ ਦਾ ਆਪਣਾ ਪਹਿਲਾ ਕੁਐਸਚਨ ਹੈ, Where was two days BIMSTEC port meeting conclave started? BIMSTEC port ਦੀ ਦੋ ਦਿਨਾਂ ਦੀ ਮੀਟਿੰਗ ਕਿੱਥੇ ਹੋਈ? ਇਸ ਦਾ ਆਨਸਰ ਹੈ ਵਿਸ਼ਾਖਾਪਟਨਮ, ਆਂਧਰਾ ਪ੍ਰਦੇਸ਼। ਬਿਮਸਟੈਕ ਦੀ ਫੁੱਲ ਫਾਰਮ ਹੈ Bay of Bengal Initiative for Multi Sector Technical and Economic Cooperation। ਇਸ ਦਾ ਹੈੱਡਕੁਆਰਟਰ ਹੈ ਢਾਕਾ, ਬੰਗਲਾਦੇਸ਼। ਇਸਟੈਬਲਿਸ਼ ਛੇ ਜੂਨ ਉੱਨੀ ਸੌ ਸਤਾਨਵੇਂ ਨੂੰ ਹੋਇਆ। ਇਸ ਦੇ ਸੱਤ ਕੰਟਰੀਜ਼ ਮੈਂਬਰ ਦੇਸ਼ ਨੇ। ਪਹਿਲਾ ਹੈ ਬੰਗਲਾਦੇਸ਼, second Bhutan, third India, fourth Myanmar, fifth Nepal, six Sri Lanka, seventh Thailand। ਅਤੇ ਇਸ ਵਾਰ ਦੀ ਮੀਟਿੰਗ ਜੋ ਚੇਅਰ ਕੀਤੀ ਹੈ Ministry of Port Shipping and Waterways Sarbananda Sonowal ਨੇ। ਨੈਕਸਟ ਕੁਐਸਚਨ ਹੈ, Saroja Devi has died recently, she is related to which field? Saroja Devi ਦਾ ਹਾਲ ਹੀ ਵਿੱਚ ਦੇਹਾਂਤ ਹੋਇਆ, ਇਹ ਕਿਸ ਖੇਤਰ ਨਾਲ ਸੰਬੰਧਿਤ ਸਨ? ਇਸ ਦਾ ਆਨਸਰ ਹੈ she is actress. Saroja Devi ਨੂੰ ਪਦਮ ਭੂਸ਼ਣ ਉੱਨੀ ਸੌ ਬਾਨਵੇਂ, ਪਦਮ ਸ਼੍ਰੀ ਉੱਨੀ ਸੌ ਉਣਾਸੀ ਅਤੇ Life Time Achievement Award by Government of India ਦੋ ਹਜ਼ਾਰ ਅੱਠ ਵਿੱਚ ਮਿਲਿਆ। ਨੈਕਸਟ ਕੁਐਸਚਨ ਗੱਲ ਕਰਦੇ ਹਾਂ, Who won the Major League title twenty twenty-five? ਦੋ ਹਜ਼ਾਰ ਪੱਚੀ ਦਾ ਮੇਜਰ ਲੀਗ ਟਾਈਟਲ ਕਿਸ ਨੇ ਜਿੱਤਿਆ? ਇਸ ਦਾ ਵੈਨਿਊ ਰਿਹਾ Grand Prairie Stadium, Texas, U S A. M I New York captain Kieron Pollard ਅਤੇ ਐਮ ਆਈ ਨਿਊਯਾਰਕ ਨੇ ਵਾਸ਼ਿੰਗਟਨ ਫਰੀਡਮ ਨੂੰ ਹਰਾਇਆ। Next question, who is the chairman of National Medical Commission? National Medical Commission the chairman ਕਿਸ ਨੂੰ ਨਿਯੁਕਤ ਕੀਤਾ ਗਿਆ? ਇਸ ਦਾ ਆਨਸਰ ਹੈ doctor Abhijit Seth. National Medical Commission, ਜਿਸ ਦੀ ਸਥਾਪਨਾ ਪੱਚੀ ਸਤੰਬਰ ਦੋ ਹਜ਼ਾਰ ਵੀਹ ਨੂੰ ਹੋਈ, ਇਸ ਦਾ ਹੈੱਡਕੁਆਰਟਰ ਨਿਊ ਦਿੱਲੀ, ਇੰਡੀਆ ਅਤੇ ਇਹ ਇੱਕ ਸਟੈਚੂਟਰੀ ਬੋਡੀ ਹੈ।
Next question, in which state Harela festival celebrated? Bharat ਦੇ ਕਿਸ ਰਾਜ ਵਿੱਚ ਹਰੇਲਾ ਤਿਉਹਾਰ ਮਨਾਇਆ ਜਾਂਦਾ ਹੈ? ਇਸ ਦਾ ਆਨਸਰ ਹੈ ਉੱਤਰਾਖੰਡ। ਉੱਤਰਾਖੰਡ ਨਾਲ ਰਿਲੇਟਡ ਹੋਰ ਤਿਉਹਾਰ ਜਿਵੇਂ ਕਿ ਕੁੰਭ ਮੇਲਾ, ਫੂਲਦੇਈ ਅਤੇ ਕੈਂਗ ਡਲੀ ਹੈ। ਨੈਕਸਟ ਕੁਐਸਚਨ ਹੈ, Who is appointed as the first woman Director General of Railway Protection Force? Railway Protection Force ਦੀ ਪਹਿਲੀ ਮਹਿਲਾ ਡਾਇਰੈਕਟਰ ਕਿਸ ਨੂੰ ਨਿਯੁਕਤ ਕੀਤਾ ਗਿਆ? ਇਸ ਦਾ ਆਨਸਰ ਹੈ ਸਨੋਲੀ ਮਿਸ਼ਰਾ। ਰੇਲਵੇ ਪ੍ਰੋਟੈਕਸ਼ਨ ਫੋਰਸ ਜੋ ਕਿ ਵੀਹ ਸਤੰਬਰ ਉੱਨੀ ਸੌ ਪਚਾਸੀ ਨੂੰ ਐਸਟੈਬਲਿਸ਼ ਹੋਈ, ਇਸ ਦਾ ਹੈੱਡਕੁਆਰਟਰ ਨਿਊ ਦਿੱਲੀ, ਇੰਡੀਆ ਹੈ। ਨੈਕਸਟ ਕੁਐਸਚਨ ਹੈ, Talisman Sabre military exercise has conducted by which country? Talisman Sabre military exercise ਕਿਸ ਦੇਸ਼ ਵਿਚਕਾਰ ਹੋਈ? ਇਸ ਦਾ ਆਨਸਰ ਹੈ ਆਸਟ੍ਰੇਲੀਆ। ਇੰਡੀਆ ਨੇ ਪਹਿਲੀ ਵਾਰ ਇਸ ਐਕਸਰਸਾਈਜ਼ ਵਿੱਚ ਭਾਗ ਲਿਆ। ਨੈਕਸਟ ਕੁਐਸਚਨ ਹੈ, Who has won the Wimbledon Cup twenty twenty-five men's single title? ਦੋ ਹਜ਼ਾਰ ਪੱਚੀ ਦਾ ਵਿੰਬਲਡਨ ਕੱਪ ਦਾ ਪੁਰਖ ਇਕਲ ਜੇਤੂ ਕੌਣ ਰਿਹਾ? ਇਸ ਦਾ ਆਨਸਰ ਹੈ ਜੈਨਿਕ ਸਿਨਰ। ਜੈਨਿਕ ਸਿਨਰ ਇਟਲੀ ਦਾ ਖਿਡਾਰੀ ਹੈ ਅਤੇ ਵਿੰਬਲਡਨ ਕੱਪ ਵਿੱਚ ਵੂਮਨ ਸਿੰਗਲ ਟਾਈਟਲ ਦੇ ਜੇਤੂ, ਇਸ ਦਾ ਆਨਸਰ ਹੈ ਈਗਾ ਸਵੈਟਿਕ, ਜੋ ਕਿ ਪੋਲੈਂਡ ਤੋਂ ਬਿਲੋਂਗ ਕਰਦੇ ਨੇ। ਇਸ ਦੇ ਨਾਲ ਹੀ ਮੈਨਜ਼ ਡਬਲ ਟਾਈਟਲ, ਜਿਸ ਦੇ ਵਿਨਰ ਨੇ ਜੂਲੀਅਨ ਕੈਸ਼ ਐਂਡ ਐਲੋਇਡ ਗਲੈਸਪੂਲ ਅਤੇ ਵੂਮਨ ਡਬਲ ਵਿੱਚੋਂ ਇਹ ਟਾਈਟਲ ਐਲਿਸ ਮੈਟਰਨ ਐਂਡ ਵੈਰੋਨਿਕਾ ਕੁਡਰਮੇਟਾਵੋ ਨੇ ਜਿੱਤਿਆ। Wimbledon Cup is the oldest Grand Slam in India related to tennis. Wimbledon Cup ਜੋ ਹੈ ਇਹ ਟੈਨਿਸ ਨਾਲ ਰਿਲੇਟਡ ਹੈ ਅਤੇ ਸਭ ਤੋਂ ਪੁਰਾਣਾ ਟੂਰਨਾਮੈਂਟ ਹੈ। ਇਹ ਐਸਟੈਬਲਿਸ਼ ਹੋਇਆ ਅਠਾਰਾਂ ਸੌ ਸਤੱਤਰ ਅਤੇ ਇਹ ਗ੍ਰਾਸ ਸਰਫੇਸ ਤੇ ਖੇਡਿਆ ਜਾਂਦਾ ਹੈ। ਨੈਕਸਟ ਕੁਐਸਚਨ ਹੈ, On which day World Youth Skill Day celebrated? World Youth Skill Day ਕਿਸ ਦਿਨ ਮਨਾਇਆ ਜਾਂਦਾ ਹੈ? ਇਸ ਦਾ ਆਨਸਰ ਹੈ ਪੰਦਰਾਂ ਜੁਲਾਈ ਅਤੇ ਇਸ ਦਾ ਥੀਮ ਹੈ Youth Empowerment through A I and Digital Skills। ਇਸ ਡੇ ਨੂੰ ਐਸਟੈਬਲਿਸ਼ ਕੀਤਾ ਗਿਆ ਉੱਨੀ ਸੌ ਪਚਾਨਵੇਂ ਵਿੱਚ and to celebrate the birth anniversary of Swami Vivekananda ਅਤੇ ਸਵਾਮੀ ਵਿਵੇਕਾਨੰਦ ਦੀ ਬਰਥ ਐਨੀਵਰਸਰੀ ਤੇ ਹਰ ਦਾ ਹਰ ਸਾਲ ਇਹ ਦਿਨ ਸੈਲੀਬ੍ਰੇਟ ਕੀਤਾ ਜਾਂਦਾ ਹੈ। ਨੈਕਸਟ ਕੁਐਸਚਨ ਹੈ, PASSEX exercise has been conducted between which countries? ਪਾਸੈਕਸ exercise ਕਿਸ ਦੇਸ਼ ਦੇ ਵਿਚਕਾਰ ਆਯੋਜਿਤ ਕੀਤੀ ਜਾਂਦੀ ਹੈ? ਇਸ ਦਾ ਆਨਸਰ ਹੈ India and Greece. Next question ਹੈ, In which state celebrated Shravani Mela? Shravani ਮੇਲਾ ਕਿਹੜੇ ਰਾਜ ਨੇ ਮਨਾਇਆ ਜਾਂ ਫਿਰ ਕਿਸ ਰਾਜ ਵਿੱਚ ਮਨਾਇਆ ਜਾਂਦਾ ਹੈ? ਇਸ ਦਾ ਆਨਸਰ ਹੈ ਝਾਰਖੰਡ ਸਰਕਾਰ। ਝਾਰਖੰਡ ਨਾਲ ਰਿਲੇਟਡ ਹੋਰ ਜੋ ਤਿਉਹਾਰ ਨੇ ਉਹ ਨੇ ਸਰਹੂਲ, ਛਠ ਪੂਜਾ, ਕਰਮ ਜਾਂ ਫਿਰ ਤੁਸੂ ਪਰਬ। Recently Muhammad Buhari has died. He is the former president of which country? ਹਾਲ ਹੀ ਮੁਹੰਮਦ ਬੁਹਾਰੀ ਦਾ ਦੇਹਾਂਤ ਹੋਇਆ, ਇਹ ਕਿਸ ਦੇਸ਼ ਦੇ ਪੂਰਬੀ ਰਾਸ਼ਟਰਪਤੀ ਸਨ?
ਇਸ ਦਾ ਆਨਸਰ ਹੈ ਨਾਈਜੀਰੀਆ। ਨੈਕਸਟ ਕੁਐਸਚਨ ਹੈ, Who is appointed as the new C E O of Hindustan Coca Cola Beverages? Hindustan Coca Cola Beverages ਦਾ ਨਵਾਂ C E O ਕਿਸ ਨੂੰ ਨਿਯੁਕਤ ਕੀਤਾ ਗਿਆ? ਇਸ ਦਾ ਆਨਸਰ ਹੈ ਹੇਮੰਤ ਰੂਪਾਨੀ। ਨੈਕਸਟ ਕੁਐਸਚਨ ਹੈ, Which state cabinet granted agriculture status to livestock farming? ਕਿਹੜੇ ਰਾਜ ਮੰਤਰੀ ਨੇ ਪਸ਼ੂ ਪਾਲਣ ਨੂੰ ਖੇਤੀਬਾੜੀ ਦਾ ਦਰਜਾ ਦਿੱਤਾ? ਇਸ ਦਾ ਆਨਸਰ ਹੈ ਮਹਾਰਾਸ਼ਟਰ ਸਰਕਾਰ। ਮਹਾਰਾਸ਼ਟਰ ਸਰਕਾਰ ਨਾਲ ਰਿਲੇਟਡ ਹੋਰ ਤਿਉਹਾਰ ਜਿਵੇਂ ਕਿ ਲਵਨੀ, ਤਮਾਸ਼ਾ, ਪੈਵੋਡਸ, ਕੋਲੀ, ਡਾਂਗਰੀ ਐਂਡ ਗਾਜਾ। ਨੈਕਸਟ ਕੁਐਸਚਨ ਹੈ, Where was Asia India foreign minister meeting held? ਏਸ਼ੀਆਈ ਭਾਰਤ ਦੇ ਵਿਦੇਸ਼ ਮੰਤਰੀ ਦੀ ਮੀਟਿੰਗ ਕਿੱਥੇ ਹੋਈ? ਇਸ ਦਾ ਆਨਸਰ ਹੈ ਮਲੇਸ਼ੀਆ। ਮਲੇਸ਼ੀਆ ਦੀ ਕੈਪੀਟਲ ਕੁਆਲਾਲੰਪੁਰ, ਇੱਥੋਂ ਦੀ ਕਰੰਸੀ ਮਲੇਸ਼ੀਆ ਰਿੰਗਟ ਅਤੇ ਪਵਿੱਤਰ ਮਾਰਗੇਟਾ ਨੇ ਇਸ ਨੂੰ ਅਟੈਂਡ ਕੀਤਾ, ਜੋ ਕਿ ਐਕਸਟਰਨਲ ਅਫੇਅਰ ਦੇ ਅੱਗੋਂ ਮਿਨਿਸਟਰ ਹਨ। ਨੈਕਸਟ ਕੁਐਸਚਨ ਹੈ, Where was country second largest cable stayed bridge located? ਦੇਸ਼ ਦਾ ਦੂਜਾ ਸਭ ਤੋਂ ਵੱਡਾ ਕੇਬਲ ਸਟੇਡ ਬ੍ਰਿਜ ਕਿੱਥੇ ਸਥਾਪਿਤ ਕੀਤਾ ਗਿਆ? ਇਸ ਦਾ ਆਨਸਰ ਹੈ ਕਰਨਾਟਕ। ਅਤੇ ਇੰਡੀਆ ਦਾ ਪਹਿਲਾ ਲੌਂਗੈਸਟ ਕੇਬਲ ਸਟੇਡ ਬ੍ਰਿਜ, ਜਿਸ ਦਾ ਨਾਮ ਹੈ ਸੁਦਰਸ਼ਨ ਸੇਤੂ, ਜਿਸ ਦੀ ਲੈਂਥ ਦੋ ਪੁਆਇੰਟ ਤਿੰਨ ਦੋ ਕਿਲੋਮੀਟਰ, ਜੋ ਕਿ ਗੁਜਰਾਤ ਵਿੱਚ ਸਥਿਤ ਹੈ। ਨੈਕਸਟ ਕੁਐਸਚਨ ਹੈ, Who is the I C C Women's Player of the Month for June? ਜੂਨ ਮਹੀਨੇ ਲਈ I C C ਮਹਿਲਾ ਖਿਡਾਰੀ ਕੌਣ ਚੁਣੀ ਗਈ? ਇਸ ਦਾ ਆਨਸਰ ਹੈ ਹੇਲੀ ਮੈਥਿਊ। ਹੇਲੀ ਮੈਥਿਊ ਜੋ ਕਿ ਵੈਸਟ ਇੰਡੀਜ਼ ਦੇ ਖਿਡਾਰੀ ਹਨ। ਅਤੇ I C C Men's Player of the Month June month ਦਾ, ਜਿਸ ਦਾ ਨਾਮ ਹੈ ਏਡਨ ਮਾਰਕਰਮ। ਏਡਨ ਮਾਰਕਰਮ ਜੋ ਕਿ ਸਾਊਥ ਅਫਰੀਕਾ ਦੇ ਪਲੇਅਰ ਹਨ, ਇਹ ਸਭ ਨੂੰ ਹੀ ਪਤਾ ਹੋਊਗਾ। ਨੈਕਸਟ ਕੁਐਸਚਨ ਹੈ, Which state top in the production of potato? ਆਲੂ ਦੇ ਉਤਪਾਦਨ ਵਿੱਚ ਕਿਹੜਾ ਰਾਜ ਸਿਖਰ ਤੇ ਹੈ? ਇਸ ਦਾ ਆਨਸਰ ਹੈ ਗੁਜਰਾਤ। ਗੁਜਰਾਤ ਰਿਲੇਟਡ ਫੈਸਟੀਵਲ ਜਿਵੇਂ ਰਨ ਉਤਸਵ, ਮਦੀਰਾ ਡਾਂਸ ਅਤੇ ਇਸ related dance Garba and Dandiya. Next question ਹੈ, Which state has launched Saheli Smart Card Scheme? ਕਿਹੜੇ ਰਾਜ ਨੇ ਸਹੇਲੀ ਸਮਾਰਟ ਕਾਰਡ ਸਕੀਮ ਨੂੰ ਲਾਂਚ ਕੀਤਾ? ਇਸ ਦਾ ਆਨਸਰ ਹੈ ਦਿੱਲੀ। ਅਤੇ ਸਹੇਲੀ ਸਮਾਰਟ ਕਾਰਡ ਸਕੀਮ ਦਾ ਮੋਟਿਵ ਹੈ free bus travel for women and transgender in Delhi. Delhi ਦੇ ਵਿੱਚ ਫ੍ਰੀ ਬੱਸ ਟਰੈਵਲ ਪ੍ਰੋਵਾਈਡ ਕਰਨਾ ਵੂਮਨਸ ਨੂੰ ਅਤੇ ਟਰਾਂਸਜੈਂਡਰ ਨੂੰ।
ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਤਾਂ ਇੰਡੀਆ ਦਾ ਪਹਿਲਾ ਡਿਜੀਟਲ ਘੁੰਮਣ ਫਿਰਨ ਵਾਲਾ ਪਿੰਡ ਕਿਹੜਾ ਹੈ? India's first digital nomad village. ਇਸ ਦਾ ਆਨਸਰ ਹੈ ਸਿੱਕਮ ਅਤੇ ਸਿੱਕਮ ਦੇ ਫੈਸਟੀਵਲ ਲੋਸਾਰ, ਸਾਗਾਦਾਵਾ ਅਤੇ ਸਾਕੇਵਾ ਹੈ। ਇਸ ਦੇ ਨਾਲ ਇੱਥੇ ਡਾਂਸਿਸ ਤਮੰਗ ਸੇਲੋ, ਯਕਸ਼ਮ, ਸਿੰਗੀਚਮ ਅਤੇ ਮਰੂਨੀ ਹੈ। ਨੈਕਸਟ ਕੁਐਸਚਨ ਹੈ, Behdeinkhlam festival has celebrated in which state? ਬੈਂਦੀ ਖਲਮ ਤਿਉਹਾਰ ਕਿਸ ਰਾਜ ਵਿੱਚ ਮਨਾਇਆ ਗਿਆ ਹੈ? ਇਸ ਦਾ ਆਨਸਰ ਹੈ ਮੇਘਾਲਿਆ ਅਤੇ ਮੇਘਾਲਿਆ ਭਾਰਤ ਦਾ ਉਹ ਰਾਜ ਹੈ ਜਿਸ ਵਿੱਚ ਸਭ ਤੋਂ ਵੱਧ ਵਰਖਾ ਵੇਖਣ ਨੂੰ ਮਿਲਦੀ ਹੈ। ਨੈਕਸਟ ਕੁਐਸਚਨ ਦੀ ਗੱਲ ਕਰੀਏ ਤਾਂ Fauja Singh recently died belong to which field? ਫੌਜਾ ਸਿੰਘ ਦੀ ਹਾਲ ਹੀ ਵਿੱਚ ਮੌਤ ਹੋ ਗਈ ਸੀ, ਇਹ ਕਿਸ ਨਾਲ ਸੰਬੰਧਿਤ ਸਨ? ਫੌਜਾ ਸਿੰਘ ਜੋ ਕਿ ਇੱਕ ਮੈਰਾਥਨ ਰਨਰ ਰਹੇ ਹਨ, ਇਹਨਾਂ ਦਾ ਨਿਕਨੇਮ ਟਰਬਨ ਟੋਰਨੈਡੋ ਹੈ ਅਤੇ ਦੋ ਹਜ਼ਾਰ ਬਾਰਾਂ ਲੰਡਨ ਓਲੰਪਿਕ ਵਿੱਚ ਇਹ ਟੋਰਚ ਬੀਅਰਰ ਰਹੇ ਹਨ। ਇਹਨਾਂ ਦਾ ਦੇਹਾਂਤ ਸੜਕ ਦੁਰਘਟਨਾ ਦੇ ਕਰਕੇ ਹੋਇਆ ਹੈ। ਨੈਕਸਟ ਹੈ, which payment system has become world largest real time payment system? ਕਿਹੜੀ ਭੁਗਤਾਨ ਪ੍ਰਣਾਲੀ ਵਿਸ਼ਵ ਦੀ ਸਭ ਤੋਂ ਵੱਡੀ ਰੀਅਲ ਟਾਈਮ ਭੁਗਤਾਨ ਪ੍ਰਣਾਲੀ ਬਣ ਗਈ ਹੈ? ਇਸ ਦਾ ਆਨਸਰ ਹੈ U P I India. U P I the full form Unified Payment Interface ਅਤੇ ਦੋ ਹਜ਼ਾਰ ਸੋਲਾਂ ਵਿੱਚ ਇਹ ਇਸਟੈਬਲਿਸ਼ ਹੋਈ ਅਤੇ ਇਸ ਨੂੰ establish N P C I means National Payment Corporation of India ਨੇ ਕੀਤਾ। ਨੈਕਸਟ ਹੈ, which site has become forty-fourth World Heritage Site in India? ਕਿਹੜੀ ਸਾਈਟ ਭਾਰਤ ਵਿੱਚ ਚੁਤਾਲੀਵੀਂ ਵਿਸ਼ਵ ਵਿਰਾਸਤ ਸਾਈਟ ਬਣ ਗਈ ਹੈ? ਇਸ ਦਾ ਆਨਸਰ ਹੈ ਮਰਾਠਾ ਮਿਲਟਰੀ ਲੈਂਡਸਕੇਪ, ਜਿਹਦੇ ਵਿੱਚ ਟੋਟਲ ਬਾਰਾਂ ਕਿਲੇ ਆਉਂਦੇ ਹਨ। ਯੂਨੈਸਕੋ ਜੋ ਕਿ ਉੱਨੀ ਸੌ ਪੰਤਾਲੀ ਵਿੱਚ ਐਸਟੈਬਲਿਸ਼ ਹੋਇਆ ਅਤੇ ਇਸ ਦਾ ਹੈੱਡਕੁਆਰਟਰ ਪੈਰਿਸ, ਫਰਾਂਸ ਹੈ। First UNESCO World Heritage Site in India, ਪਹਿਲੀ ਸਾਈਟ ਜੋ ਕਿ ਭਾਰਤ ਵਿੱਚ ਯੂਨੈਸਕੋ ਦੀ ਪਾਈ ਜਾਂਦੀ ਹੈ, ਇਸ ਦਾ ਨਾਮ ਹੈ ਅਜੰਤਾ ਕੇਵਸ, ਅਲੋਰਾ ਕੇਵਸ, ਆਗਰਾ ਫੋਰਟ ਅਤੇ ਤਾਜ ਮਹਿਲ, ਜਿਨ੍ਹਾਂ ਨੂੰ ਉੱਨੀ ਸੌ ਤਿਰਾਸੀ ਵਿੱਚ ਯੂਨੈਸਕੋ ਦੀ ਵਰਲਡ ਹੈਰੀਟੇਜ ਸਾਈਟ ਵਿੱਚ ਸ਼ਾਮਿਲ ਕੀਤਾ ਗਿਆ। ਨੈਕਸਟ ਹੈ, who has received fortieth United Nation Population Award twenty twenty-five? ਕਿਸ ਨੂੰ ਚਾਲੀਵਾਂ ਸੰਯੁਕਤ ਰਾਸ਼ਟਰ ਆਬਾਦੀ ਪੁਰਸਕਾਰ ਦੋ ਹਜ਼ਾਰ ਪੱਚੀ ਦਿੱਤਾ ਗਿਆ ਹੈ? ਇਸ ਦਾ ਆਨਸਰ ਹੈ ਵਰਸ਼ਾ ਦੇਸ਼ ਪਾਂਡੇ ਅਤੇ ਯੂਨਾਈਟਿਡ ਨੇਸ਼ਨ ਪੋਪੂਲੇਸ਼ਨ ਅਵਾਰਡ ਨੂੰ ਇਸਟੈਬਲਿਸ਼ ਕੀਤਾ ਉੱਨੀ ਸੌ ਇਕਿਆਸੀ ਵਿੱਚ ਯੂਨਾਈਟਿਡ ਨੇਸ਼ਨ ਜਨਰਲ ਅਸੈਂਬਲੀ ਦੁਆਰਾ। ਨੈਕਸਟ ਕੁਐਸਚਨ ਹੈ, which country will host first global conference on manuscript heritage twenty twenty-five? ਕਿਹੜਾ ਦੇਸ਼ ਹੱਥ ਲਿਖਤ ਵਿਰਾਸਤ ਦੋ ਹਜ਼ਾਰ ਪੱਚੀ ਦੇ ਪਹਿਲੇ ਗਲੋਬਲ ਸੰਮੇਲਨ ਦੀ ਮੇਜ਼ਬਾਨੀ ਕਰੇਗਾ?
ਇਸ ਦਾ ਆਨਸਰ ਹੈ ਇੰਡੀਆ ਅਤੇ ਇੰਡੀਆ ਵਿੱਚ ਇਹ ਭਾਰਤ ਮੰਡਪਮ, ਨਿਊ ਦਿੱਲੀ ਵਿੱਚ ਸਤੰਬਰ ਵਿੱਚ ਹੋਸਟ ਕੀਤਾ ਜਾਵੇਗਾ। ਨੈਕਸਟ ਹੈ, Which rank India achieved at fifty-seventh International Chemistry Olympiad in Dubai? Dubai ਵਿੱਚ ਸਤਵੰਜਵੇਂ ਅੰਤਰਰਾਸ਼ਟਰੀ ਰਸਾਇਣ ਵਿਗਿਆਨ ਓਲੰਪੀਆਡ ਵਿੱਚ ਭਾਰਤ ਨੇ ਕਿਹੜਾ ਰੈਂਕ ਹਾਸਲ ਕੀਤਾ? ਇਸ ਦਾ ਆਨਸਰ ਹੈ ਸਿਕਸਥ। ਇੰਡੀਆ ਨੇ ਟੋਟਲ ਚਾਰ ਮੈਡਲ ਇਸ ਵਿੱਚ ਅਚੀਵ ਕੀਤੇ, ਜਿਸ ਵਿੱਚ ਦੋ ਗੋਲਡ ਅਤੇ ਦੋ ਸਿਲਵਰ ਹਨ ਅਤੇ ਇੰਟਰਨੈਸ਼ਨਲ ਚੈਸ ਓਲੰਪੀਆਡ ਵਿੱਚ ਟੌਪ ਕੰਟਰੀ ਵੀਅਤਨਾਮ ਰਹੀ ਹੈ। ਨੈਕਸਟ ਹੈ, What is the name of Indian pilot on Mission Axiom four? Mission Axiom four ਦੇ ਭਾਰਤੀ ਪਾਇਲਟ ਦਾ ਕੀ ਨਾਮ ਹੈ? ਇਸ ਦਾ ਆਨਸਰ ਹੈ ਸੁਭਾਂਸ਼ੂ ਸ਼ੁਕਲਾ। ਮਿਸ਼ਨ ਐਕਸੀਅਮ ਚਾਰ ਦੇ ਵਿੱਚ ਟੋਟਲ ਚਾਰ ਮੈਂਬਰ ਰਹੇ ਹਨ। ਪਹਿਲਾ ਹੈ ਪੈਗੀ ਵਾਟਸਨ, ਜੋ ਕਿ ਅਮਰੀਕਾ ਤੋਂ ਬਿਲੋਂਗ ਕਰਦੇ ਨੇ, ਸੈਕਿੰਡ ਸੁਭਾਂਸ਼ੂ ਸ਼ੁਕਲਾ, ਥਰਡ ਸਲੈਵੋਸ ਐਵਕੀ, ਜੋ ਕਿ ਪੋਲੈਂਡ ਦੇ ਵਿਅਕਤੀ ਨੇ, ਫੋਰਥ ਹੈ ਤਾਈਬੋਰ ਕੈਪੂ, ਜੋ ਕਿ ਹੰਗਰੀ ਤੋਂ ਬਿਲੋਂਗ ਕਰਦੇ ਨੇ ਅਤੇ ਮਿਸ਼ਨ ਐਕਸੀਅਮ ਚਾਰ ਦਾ ਰਾਕੇਟ ਨੇਮ ਹੈ ਫੈਲਕਨ ਨੌਂ, ਜੋ ਕਿ ਸਪੇਸ ਐਕਸ ਦੁਆਰਾ ਬਣਾਇਆ ਗਿਆ ਹੈ। ਨੈਕਸਟ ਹੈ, India's first aquatech park launched at which state? Bharat ਦਾ ਪਹਿਲਾ ਐਕੁਆਟੈਕ ਪਾਰਕ ਕਿਸ ਰਾਜ ਵਿੱਚ ਬਣਾਇਆ ਗਿਆ? ਇਸ ਦਾ ਆਨਸਰ ਹੈ ਅਸਾਮ। ਅਸਾਮ ਦੇ ਵਿੱਚ ਇਹ ਸੋਨਪੁਰ ਦੇ ਵਿੱਚ ਬਣਾਇਆ ਗਿਆ। ਨੈਕਸਟ ਗੱਲ ਕਰਦੇ ਹਾਂ, Who has received Kalinga Ratna Award? Kalinga ਰਤਨ ਪੁਰਸਕਾਰ ਜਿੱਤਣ ਵਾਲਾ ਵਿਅਕਤੀ ਕੌਣ ਹੈ? ਇਸ ਅਵਾਰਡ ਦੇ ਵਿਨਰ ਰਹੇ ਨੇ ਧਰਮਿੰਦਰ ਪ੍ਰਧਾਨ ਅਤੇ ਇਹ ਅਵਾਰਡ ਪ੍ਰੈਜ਼ੀਡੈਂਟ ਦ੍ਰੌਪਦੀ ਮੁਰਮੂ ਦੁਆਰਾ ਕੱਥਕ, ਉੜੀਸਾ ਵਿੱਚ ਦਿੱਤਾ ਗਿਆ। ਨੈਕਸਟ ਕੁਐਸਚਨ ਗੱਲ ਕਰਦੇ ਹਾਂ, Aditi scheme launched in which state? Aditi scheme ਕਿਸ ਰਾਜ ਵਿੱਚ ਸ਼ੁਰੂ ਕੀਤੀ ਗਈ? ਇਸ ਦਾ ਆਨਸਰ ਹੈ ਹਰਿਆਣਾ ਅਤੇ ਅਦਿਤੀ ਦੀ full form Assistance for Deployment of Energy Efficient Technologies in Industries and Establishments. Next question ਹੈ, When was World Day for International Justice Day celebrated? ਅੰਤਰਰਾਸ਼ਟਰੀ ਵਿਸ਼ਵ ਦਿਵਸ ਕਦੋਂ ਮਨਾਇਆ ਜਾਂਦਾ ਹੈ? ਇਸ ਦਾ ਆਨਸਰ ਹੈ ਸਤਾਰਾਂ ਜੁਲਾਈ ਅਤੇ ਇਸ ਦਾ ਥੀਮ ਹੈ Accountability and Respect for Law. Next question ਹੈ, India's first A I campus established at? Bharat ਦਾ ਪਹਿਲਾ A I campus ਕਿੱਥੇ ਸਥਾਪਿਤ ਕੀਤਾ ਗਿਆ? ਇਸ ਦਾ ਆਨਸਰ ਹੈ ਆਂਧਰਾ ਪ੍ਰਦੇਸ਼। ਆਂਧਰਾ ਪ੍ਰਦੇਸ਼ ਦੇ ਵਿੱਚ ਇਹ ਅਮਰਾਵਤੀ ਵਿੱਚ ਐਸਟੈਬਲਿਸ਼ ਕੀਤਾ ਗਿਆ ਅਤੇ ਇਸ ਨੂੰ ਐਸਟੈਬਲਿਸ਼ ਬਿਟਸ ਪਿਲਾਨੀ ਕੰਪਨੀ ਨੇ ਕੀਤਾ। ਇਸ ਦੀ ਟੋਟਲ ਲਾਗਤ ਇੱਕ ਹਜ਼ਾਰ ਕਰੋੜ ਅਤੇ ਇਹ investment high quality education in A I ਲਈ ਕੀਤੀ ਗਈ।
ਨੈਕਸਟ ਹੈ, Which is the most populated city in India? Bharat ਦਾ ਸਭ ਤੋਂ ਪ੍ਰਦੂਸ਼ਿਤ ਸ਼ਹਿਰ ਕਿਹੜਾ ਹੈ? ਇਸ ਦਾ ਆਨਸਰ ਹੈ ਬਰਨੀਹਾਟ। ਬਰਨੀਹਾਟ ਜੋ ਕਿ ਮੇਘਾਲਿਆ ਵਿੱਚ ਸਥਿਤ ਹੈ ਅਤੇ ਇਸ ਨੂੰ Centre for Research on Energy and Clean Air ਨੇ ਘੋਸ਼ਿਤ ਕੀਤਾ। ਮੇਘਾਲਿਆ ਦੇ ਫੇਮਸ ਫੈਸਟੀਵਲ ਜਿਵੇਂ ਕਿ ਵਾਂਗਲਾ, ਛੜਸੁਕ ਮਿਨਸਮ ਐਂਡ ਬਹਿੰਦੀ ਖਲਮ ਹੈ। ਇੱਥੋਂ ਦੇ ਡਾਂਸਿਸ ਲਾਹੋ ਨੋਂਗਕ੍ਰੀਮ ਡਾਂਸ ਹਨ। ਨੈਕਸਟ ਹੈ, NADA has temporarily suspended Jasmine Kaur for which sports? ਨਾਡਾ ਨੇ ਜੈਸਮਿਨ ਕੌਰ ਨੂੰ ਕਿਸ ਖੇਡ ਲਈ ਮੁਅੱਤਲ ਕਰ ਦਿੱਤਾ ਹੈ? ਇਸ ਦਾ ਆਨਸਰ ਹੈ ਸ਼ਾਟਪੁੱਟ। ਜੈਸਮਿਨ ਕੌਰ ਇੱਕ ਸ਼ਾਟਪੁੱਟ ਦੇ ਖਿਡਾਰੀ ਹਨ। ਨਾਡਾ ਦੀ full form National Anti Doping Agency ਅਤੇ ਇਹ ਇਸਟੈਬਲਿਸ਼ ਚੌਵੀ ਨਵੰਬਰ ਦੋ ਹਜ਼ਾਰ ਪੰਜ ਨੂੰ ਹੋਈ। ਇਸ ਦਾ ਹੈੱਡਕੁਆਰਟਰ ਨਿਊ ਦਿੱਲੀ ਹੈ। ਨੈਕਸਟ ਹੈ, Where was Prachand Shakti military exercise by Indian Army conducted? ਭਾਰਤੀ ਫੌਜ ਦੁਆਰਾ ਪ੍ਰਚੰਡ ਸ਼ਕਤੀ ਫੌਜੀ ਅਭਿਆਸ ਕਿੱਥੇ ਕੀਤਾ ਗਿਆ? ਇਸ ਦਾ ਆਨਸਰ ਹੈ ਉੱਤਰ ਪ੍ਰਦੇਸ਼। ਉੱਤਰ ਪ੍ਰਦੇਸ਼ ਦੇ ਫੇਮਸ ਡਾਂਸਿਸ ਜਿਵੇਂ ਕਿ ਚਰਕੁਲਾ, ਰਾਸਲੀਲਾ, ਕੱਥਕ, ਖਿਆਲ, ਨੌਟੰਕੀ, ਡਾਡਰਾ ਐਂਡ ਕਜਰੀ। ਨੈਕਸਟ ਹੈ, Which feature launched by Meta A I in India for Instagram, Messenger and WhatsApp? Meta A I India ਦੁਆਰਾ ਭਾਰਤ ਵਿੱਚ ਇੰਸਟਾਗ੍ਰਾਮ, ਮੈਸੇਂਜਰ ਅਤੇ WhatsApp ਲਈ ਕਿਹੜਾ ਫੀਚਰ ਲਾਂਚ ਕੀਤਾ ਗਿਆ? ਇਸ ਦਾ ਆਨਸਰ ਹੈ ਇਮੇਜਿਨ ਮੀ। ਇਮੇਜਿਨ ਮੀ ਇੱਕ ਇਮੇਜ ਜਨਰੇਸ਼ਨ ਫੀਚਰ ਹੈ। ਨੈਕਸਟ ਹੈ, ਇੰਡੀਜੀਨੀਅਸ ਡਾਈਵਿੰਗ ਸਪੋਰਟ ਵੈਸਲ ਜਿਸ ਦਾ ਨਾਮ ਹੈ ਨਿਸਤਾਰ, ਕਮਿਸ਼ਨਡ ਕੀਤਾ ਗਿਆ ਕਿਹੜੀ ਜਗ੍ਹਾ ਤੇ? ਸਵਦੇਸ਼ੀ ਡਾਈਵਿੰਗ ਸਪੋਰਟ ਸਮੁੰਦਰੀ ਜਹਾਜ਼ ਨਿਸਤਾਰ ਨੂੰ ਭਾਰਤ ਵਿੱਚ ਕਿਸ ਸਥਾਨ ਤੇ ਚਾਲੂ ਕੀਤਾ ਗਿਆ? ਇਸ ਦਾ ਆਨਸਰ ਹੈ ਵਿਸ਼ਾਖਾਪਟਨਮ, ਆਂਧਰਾ ਪ੍ਰਦੇਸ਼। ਨੈਕਸਟ ਹੈ, Where was Asian Under twenty-three Wrestling Championship held? ਏਸ਼ੀਆਈ ਅੰਡਰ ਤੇਈ ਕੁਸ਼ਤੀ ਚੈਂਪੀਅਨਸ਼ਿਪ ਕਿੱਥੇ ਆਯੋਜਿਤ ਕੀਤੀ ਗਈ? ਇਸ ਦਾ ਆਨਸਰ ਹੈ ਵੀਅਤਨਾਮ ਅਤੇ ਇੰਡੀਆ ਵੱਲੋਂ ਸੁਜੀਤ ਕਲਕਲ ਨੇ ਗੋਲਡ ਮੈਡਲ ਜਿੱਤਿਆ। ਨੈਕਸਟ ਹੈ, Velu Prabhakaran has passed away. He is related to which field? Velu Prabhakaran ਦਾ ਦੇਹਾਂਤ ਹੋ ਗਿਆ ਹੈ, ਉਹ ਕਿਸ ਖੇਤਰ ਨਾਲ ਸੰਬੰਧਿਤ ਹਨ? ਇਸ ਦਾ ਆਨਸਰ ਹੈ ਹੀ is director. Velu Prabhakaran ਇੱਕ ਤਮਿਲ ਡਾਇਰੈਕਟਰ ਅਤੇ ਐਕਟਰ ਰਹੇ ਹਨ।
ਨੈਕਸਟ ਹੈ ਆਕਾਸ਼ ਪ੍ਰਾਈਮ ਮਿਸਾਈਲ। ਆਕਾਸ਼ ਪ੍ਰਾਈਮ ਮਿਸਾਈਲ ਇੱਕ ਕਿਹੜੀ ਮਿਸਾਈਲ ਹੈ? ਆਕਾਸ਼ ਪ੍ਰਾਈਮ ਮਿਸਾਈਲ ਇੱਕ ਸਰਫੇਸ ਟੂ ਏਅਰ ਮਿਸਾਈਲ ਹੈ। ਇਸ ਦਾ ਡੈਮੇਜ ਪੰਤਾਲੀ ਸੌ ਮੀਟਰ ਹਾਈਟ ਤੱਕ ਹੈ ਅਤੇ ਇਸ ਨੂੰ ਲਦਾਖ ਦੇ ਵਿੱਚ ਟੈਸਟ ਕੀਤਾ ਗਿਆ। ਨੈਕਸਟ ਹੈ founder of Perplexity A I। Perplexity A I ਦੇ ਸੰਸਥਾਪਕ ਕੌਣ ਰਹੇ? The founder of Perplexity A I ਹਨ ਅਰਵਿੰਦ ਸ਼੍ਰੀਨਿਵਾਸ। ਪਰਪਲੈਕਸਿਟੀ A I, ਜੋ ਕਿ ਹਾਲ ਹੀ ਵਿੱਚ ਚੈਟ G P T ਅਤੇ ਜੈਮਿਨੀ ਨੂੰ ਓਵਰਟੇਕ ਕਰਕੇ ਨੰਬਰ ਇੱਕ ਐਪ ਬਣ ਗਈ ਹੈ ਪਲੇ ਸਟੋਰ ਤੇ। ਨੈਕਸਟ ਕੁਐਸਚਨ ਹੈ, SIMBEX exercise is conducted between India and which country? ਸਿੰਬੈਕਸ ਅਭਿਆਸ ਭਾਰਤ ਅਤੇ ਕਿਸ ਦੇਸ਼ ਵਿਚਕਾਰ ਆਯੋਜਿਤ ਕੀਤਾ ਗਿਆ? ਇਸ ਦਾ ਆਨਸਰ ਹੈ ਸਿੰਗਾਪੁਰ। ਸਿੰਬੈਕਸ ਐਕਸਰਸਾਈਜ਼ ਇੰਡੀਆ ਅਤੇ ਸਿੰਗਾਪੁਰ ਵਿੱਚ ਕੰਡਕਟ ਕੀਤੀ ਜਾਂਦੀ ਹੈ। ਇਸ ਨੂੰ ਪ੍ਰੀਵੀਅਸਲੀ ਲਾਇਨ ਕਿੰਗ ਐਕਸਰਸਾਈਜ਼ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਨੈਕਸਟ ਹੈ, which is the cleanest city in India? Bharat ਦਾ ਸਭ ਤੋਂ ਸਾਫ਼ ਸ਼ਹਿਰ ਕਿਹੜਾ ਹੈ? ਭਾਰਤ ਦਾ ਸਭ ਤੋਂ ਸਾਫ਼ ਸ਼ਹਿਰ ਹੈ ਇੰਦੌਰ। ਇੰਦੌਰ ਜੋ ਕਿ ਮੱਧ ਪ੍ਰਦੇਸ਼ ਵਿੱਚ ਸਥਿਤ ਹੈ। ਮੱਧ ਪ੍ਰਦੇਸ਼ ਭਾਰਤ ਦਾ ਉਹ ਸਟੇਟ ਹੈ ਜਿਸ ਦੇ ਵਿੱਚ ਸਭ ਤੋਂ ਜ਼ਿਆਦਾ ਨੈਸ਼ਨਲ ਪਾਰਕ ਪਾਏ ਜਾਂਦੇ ਹਨ। ਮੱਧ ਪ੍ਰਦੇਸ਼ ਦੇ ਫੈਸਟੀਵਲ ਲੋਕ ਰੰਗ, ਬਗੋਰੀਆ, ਜਲ ਮਹੋਤਸਵ ਹਨ ਅਤੇ ਇੱਥੋਂ ਦੇ ਫੇਮਸ ਡਾਂਸਿਸ ਜਿਵੇਂ ਗੋਰ, ਮਟਕੀ, ਬਗੋਰੀਆ, ਜਵਾਰਾ ਐਂਡ ਵਿਦਾਈ ਡਾਂਸ ਹੈ। ਨੈਕਸਟ ਹੈ, who has been appointed as the Prime Minister of Ukraine? ਕਿਸ ਦੇਸ਼ ਨੂੰ ਯੂਕਰੇਨ ਦਾ ਪ੍ਰਧਾਨ ਮੰਤਰੀ ਨਿਯੁਕਤ ਕੀਤਾ ਗਿਆ? ਇਸ ਦਾ ਆਨਸਰ ਹੈ ਯੂਲੀਆ ਸਵਾਇਰਾਈਡੈਂਕੋ ਅਤੇ ਯੂਕਰੇਨ ਦੀ ਕੈਪੀਟਲ ਕਾਇਵ ਹੈ ਅਤੇ ਇੱਥੋਂ ਦੀ ਕਰੰਸੀ ਯੂਕਰੇਨੀਅਨ ਹਰਾਈਵਨੀਆ ਹੈ। ਨੈਕਸਟ ਕੁਐਸਚਨ ਹੈ, on which day Nelson Mandela Day celebrated? Nelson Mandela ਦਿਵਸ ਕਿਸ ਦਿਨ ਮਨਾਇਆ ਜਾਂਦਾ ਹੈ? ਇਸ ਦਾ ਆਨਸਰ ਹੈ ਅਠਾਰਾਂ ਜੁਲਾਈ। ਨੈਲਸਨ ਮੰਡੇਲਾ ਜੋ ਕਿ ਫੋਰਮਰ ਪ੍ਰੈਜ਼ੀਡੈਂਟ ਰਹੇ ਹਨ ਸਾਊਥ ਅਫਰੀਕਾ ਦੇ, ਇਹਨਾਂ ਨੂੰ ਨੋਬਲ ਪੀਸ ਪ੍ਰਾਈਜ਼ ਮਿਲਿਆ ਉੱਨੀ ਸੌ ਤਰਾਨਵੇਂ ਵਿੱਚ ਅਤੇ ਭਾਰਤ ਦਾ ਮਿਲਿਆ ਉੱਨੀ ਸੌ ਨੱਬੇ ਵਿੱਚ। ਨੈਕਸਟ ਹੈ, who is the eighty-seventh chess Grand Master of India? Bharat ਦਾ ਸਤਾਸੀਵਾਂ ਸ਼ਤਰੰਜ ਗ੍ਰੈਂਡ ਮਾਸਟਰ ਕੌਣ ਬਣਿਆ ਹੈ? ਇਸ ਦਾ ਆਨਸਰ ਹੈ ਹਰੀਕ੍ਰਿਸ਼ਨਨ ਏ ਆਰ ਏ ਅਤੇ ਭਾਰਤ ਦਾ ਪਹਿਲਾ ਗ੍ਰੈਂਡ ਮਾਸਟਰ ਜਿਸ ਦਾ ਨਾਮ ਹੈ ਵਿਸ਼ਵਨਾਥਨ ਆਨੰਦ, ਜੋ ਕਿ ਉੱਨੀ ਸੌ ਅਠਾਸੀ ਵਿੱਚ ਬਣਿਆ। ਨੈਕਸਟ ਹੈ, who is the brand ambassador of World FIFA Esports? ਵਿਸ਼ਵ ਫੀਫਾ ਈ ਸਪੋਰਟਸ ਦਾ ਬ੍ਰਾਂਡ ਐਂਬੈਸਡਰ ਕਿਸ ਨੂੰ ਨਿਯੁਕਤ ਕੀਤਾ ਗਿਆ?
ਇਸ ਦਾ ਆਨਸਰ ਹੈ ਕ੍ਰਿਸਟੀਆਨੋ ਰੋਨਾਲਡੋ। ਕ੍ਰਿਸਟੀਆਨੋ ਰੋਨਾਲਡੋ, ਜਿਸ ਨੂੰ ਕਿ ਹਾਲ ਹੀ ਵਿੱਚ Player of the Season award ਨਾਲ ਸਨਮਾਨਿਆ ਗਿਆ। ਕ੍ਰਿਸਟੀਆਨੋ ਰੋਨਾਲਡੋ ਇੱਕ ਪੁਰਤਗਾਲ ਦੇ ਖਿਡਾਰੀ ਹਨ ਅਤੇ ਫੀਫਾ ਦੋ ਹਜ਼ਾਰ ਛੱਬੀ ਵਰਲਡ ਕੱਪ ਆਰਗੇਨਾਈਜ਼ ਕੀਤਾ ਜਾਵੇਗਾ ਯੂ ਐਸ, ਕੈਨੇਡਾ ਅਤੇ ਮੈਕਸੀਕੋ ਵਿੱਚ। ਇਸ ਦੇ ਨਾਲ ਹੀ ਅੱਜ ਦਾ ਆਪਣਾ ਲਾਸਟ ਕੁਐਸਚਨ ਹੈ, Which fintech firm launched India's first U P I powered physical bank branch? ਕਿਹੜੀ ਫਿਨਟੈਕ ਫਰਮ ਨੇ ਭਾਰਤ ਦੀ ਪਹਿਲੀ U P I powered physical bank ਸ਼ਾਖਾ ਦੀ ਸ਼ੁਰੂਆਤ ਕੀਤੀ ਹੈ? ਇਸ ਦਾ ਆਨਸਰ ਹੈ ਫੋਨ ਪੇ। ਇਸ ਦੇ ਨਾਲ ਹੀ ਸਾਡੇ ਅੱਜ ਦੇ ਪ੍ਰਸ਼ਨ ਇੱਥੇ ਆ ਕੇ ਸਮਾਪਤ ਹੁੰਦੇ ਨੇ। ਪੰਜਾਬ ਦੇ ਹਰ ਐਗਜ਼ਾਮ ਦੇ ਵਿੱਚ ਕਰੰਟ ਅਫੇਅਰ ਦੀ ਵੇਟੇਜ ਲਗਭਗ ਸੱਤ ਤੋਂ ਅੱਠ ਕੁਐਸਚਨ ਦੀ ਵੇਖਣ ਨੂੰ ਮਿਲਦੀ ਹੈ। ਉਮੀਦ ਕਰਦਾ ਸਾਡੇ ਹੀ ਪ੍ਰਸ਼ਨ ਪੰਜਾਬ ਦੇ ਆਉਣ ਵਾਲੇ ਹਰ ਐਗਜ਼ਾਮ ਦੇ ਵਿੱਚ ਸਿੱਧੇ ਜਾਂ ਅਸਿੱਧੇ ਤੌਰ ਤੇ ਤੁਹਾਨੂੰ ਉੱਥੇ ਵੇਖਣ ਨੂੰ ਮਿਲਣਗੇ। ਜੇ ਕੁਐਸਚਨ ਚੰਗੇ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ। Thank you everyone.